ਗਾਣੇ ਰੋਣ ਵਾਲੇ ਹੁੰਦੇ ਸੀ।
ਹਾਂ, ਉਹ ਵਿਆਹ ਤੇ ਖੜਦੇ ਕੋਨੇ ਉਹਨੂੰ ਤੇ।
ਉਹ ਵਿਆਹ ਵਾਲਿਆਂ ਚ ਫਿਰ ਲਾਇਆ ਨਾ ਨਾ ਕੰਜਰ ਦਾ ਕੋਈ ਹੱਸਣ ਵਾਲਾ ਵੀ ਗਾਣਾ ਲਾ ਦੇ, ਕਿਹੜਾ ਰੋਣੇ ਵਾਲਾ ਹੀ ਲਾ ਤੇ ਸਾਰੇ
ਉਹਨੂੰ ਵਿਆਹ ਤੇ ਖੜਦਾ।
ਨਾੜਾਂ ਫਲਾ ਦਿੰਦਾ ਹੁੰਦਾ ਸੀ। ਲਓ, ਇਹ ਆਹ ਸਾਡਾ ਮੋਢੀ ਆ ਪ੍ਰਧਾਨ ਘਰਿਆਲੇ ਦਾ, ਇਹਦਾ ਲ- ਲੈ ਲਓ ਥੋੜਾ ਜਿਹਾ।
ਓਕੇ ਓਕੇ
ਬੰਦਾ ਸਾਡਾ ਨਾਰਾਜ਼ ਨਾ ਜੇ ਦੱਸ ਵੀ ਜੋ
ਨਹੀਂ ਨਹੀਂ ਭਰਾਵਾ।
ਕੀ ਨਾਮ ਕੀ ਹੈ ਇਹਨਾਂ ਦਾ ਜੀ?
ਗੱਲ ਦੱਸਣੀ ਆ। ਸਬਜ਼ੀ ਦਾ ਇੰਚਾਰਜ ਇਹੋ ਹੀ ਆ ਸਾਡਾ,
ਹਰਜਿੰਦਰ ਸਿੰਘ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ।
ਹਾਂਜੀ,
ਪਿੰਡ ਕਿਹੜਾ?
ਸਾਡਾ ਇੰਚਾਰਜ ਘਰਿਆਲੇ ਦਾ ਇਹ ਆ,
ਘਰਿਆਲਾ ਹੀ।
ਘਰਿਆਲਾ।
ਹਾਂਜੀ।
ਘਰਿਆਲੇ ਦਾ ਪ੍ਰਧਾਨ। ਲੈ ਵੀ ਸਾਡਾ ਬੰਦਾ ਨਾਰਾਜ਼ ਹੋ, ਕਹਿੰਦਾ ਮੈਨੂੰ ਨਹੀਂ ਆਵਾਜ਼ ਮਾਰੀ ਤੁਸੀਂ।
ਉਹ ਨਹੀਂ ਭਰਾਵਾ, ਮੈਂ
ਇਹ ਇਹ ਸਾਡਾ ਪ੍ਰਧਾਨ ਆ, ਘਰਿਆਲੇ ਦਾ ਪ੍ਰਧਾਨ।
ਓਕੇ, ਅੱਛਾ ਅੱਛਾ,
ਹਾਂਜੀ, ਇਹ ਘਰਿਆਲੇ ਦਾ ਪ੍ਰਧਾਨ ਆ,
ਸਾਈ ਪ੍ਰਧਾਨ ਆ ਆਪਾਂ ਘਰਿਆਲੇ ਦੇ।
ਹੂੰ ਠੀਕ।
ਇਹਦੇ ਨਾਲ ਅਸੀਂ ਆਏ ਆ, ਅਸੀਂ ਇਹਦੇ ਸਿਪਾਹੀ ਆ।
ਅੱਛਾ, ਇਹ ਤਾਂ ਤੁਹਾਡਾ ਵਡੱਪਣ ਹੈ, ਇਹ ਤਾਂ ਮੈਂ ਸਮਝਦਾ ਕਿ ਤੂੰ
ਹਾਂ, ਇਹ ਸਿਪਾਹੀ ਇਹਦੇ,
ਨਹੀਂ, ਭਰਾ ਹੈ ਆਪਣੇ ਸਾਰੇ, ਸਾਰੇ ਭਰਾ ਹੈ।
ਇਹ ਆ ਇਹ ਭਤੀਜਾ ਮੇਰਾ,
ਹੂੰ।
ਮੋਰਚਾ ਫਤਿਹ ਕਰਨ ਆਏ।
ਇਹ ਚਾਚਾ ਭਤੀਜਾ ਆਏ ਆ।
ਅੱਛਾ, ਇਹ ਭਤੀਜਾ ਤੁਹਾਡਾ।
ਹਾਂਜੀ,
ਇਹ ਨਾਮ ਵਾਹਿਗੁਰੂ। ਇਹ ਹੈ ਸਵੇਰ ਵੇਲੇ ਦਾ ਅ, ਦ੍ਰਿਸ਼। ਅ, ਲੰਗਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਧੰਨ ਧੰਨ ਗੁਰੂ ਰਾਮਦਾਸ ਜੀ ਲੰਗਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਬਾਬਾ ਪ੍ਰਗਟ ਸਿੰਘ ਜੀ ਦੇ ਰਹਿਨੁਮਾਈ ਹੇਠ ਇਹ ਚੱਲ ਰਿਹਾ।
ਖਿੱਚਿਆ ਗਿਆ ਤਾਂ ਬਣ ਗਿਆ ਇਹ ਬਸ ਪੰਜ ਸੱਤ ਮਿੰਟ ਹੀ, ਪੰਜ ਸੱਤ ਮਿੰਟ ਹੀ ਆ।
ਸਾਰੇ ਬਾਬੇ ਆਪਣੇ ਚੜ੍ਹ ਕੇ ਰਹਿੰਦੇ ਕੰਮ ਤੇ। ਹਾਂਜੀ, ਨਾ ਬੰਦੇ ਸਾਰੇ ਆਪਣੇ ਆਉਂਦੇ ਇੱਥੇ ਭਾਈ।